ਬੇਹੱਦ ਭਾਵੁਕ ਕਰ ਦੇਣ ਵਾਲੀਆਂ ਤਸਵੀਰਾਂ ਦੇਖ ਸਕਦੇ ਹੋ। ਪੰਜਾਬੀ ਸੰਗੀਤ ਜਗਤ ਦੇ ਮਸ਼ਹੂਰ ਗਾਇਕ ਖਾਨ ਸਾਹਿਬ ਨੂੰ ਅਚਾਨਕ ਸਦਮਾ ਲੱਗਦਾ ਹੈ ਬੀਤੇ ਦਿਨੀ, ਜਦੋਂ ਪਤਾ ਲੱਗਦਾ ਹੈ ਕਿ ਉਹਨਾਂ ਦੀ ਮਾਂ ਇਸ ਦੁਨੀਆ ਨੂੰ ਛੱਡ ਕੇ ਅਲਵਿਦਾ ਆਖ ਚੁੱਕੀ ਹੈ। ਤਾਂ ਦੱਸ ਦਈਏ ਕਿ ਅੱਜ ਉਹ ਕੈਨੇਡਾ ਤੋਂ ਆਪਣੇ ਜੱਦੀ ਪਿੰਡ ਪਹੁੰਚੇ ਨੇ, ਜਿੱਥੇ ਉਹਨਾਂ ਨੂੰ ਸਪੁਰਦੇ ਖਾਕ ਕੀਤਾ ਜਾਵੇਗਾ। ਅੱਖਾਂ ਵਿੱਚ ਹੰਝੂ ਨੇ, ਦੇਖ ਸਕਦੇ ਹੋ ਕਈ ਲੋਕ ਉਹਨਾਂ ਨੂੰ ਇਸ ਦੁੱਖ ਦੀ ਘੜੀ ਦੇ ਵਿੱਚ ਮਿਲਣ ਪਹੁੰਚੇ ਨੇ। ਅੱਜ ਆਪਣੀ ਮਾਂ ਨੂੰ ਆਖਰੀ ਜਿਹੜੀ ਹੈ ਵਿਦਾਇਗੀ ਦੇਣਗੇ। ਸਲਮਾ ਪਰਵੀਨ ਨਾਮ ਸੀ, ਜੋ ਕਿ ਕਾਫੀ ਦਿਨਾਂ ਤੋਂ ਚੰਡੀਗੜ੍ਹ ਦੇ ਹਸਪਤਾਲ ਦੇ ਵਿੱਚ ਦਾਖਲ ਸੀਗੇ, ਪਰ ਪਤਾ ਅਚਾਨਕ ਲੱਗਦਾ ਹੈ ਬੀਤੇ ਦਿਨੀ ਜਦੋਂ ਉਹ ਕੈਨੇਡਾ ਦੇ ਵਿੱਚ ਸ਼ੋਅ ਲਈ ਗਏ ਹੁੰਦੇ ਨੇ ਤੇ ਉਹਨਾਂ ਨੂੰ ਇਸ ਗੱਲ ਦੀ ਖਬਰ ਲੱਗਦੀ ਹੈ। ਤਾਂ ਅੱਜ ਰੋਂਦੇ ਹੋਏ ਆਪਣੀ ਮਾਤਾ ਨੂੰ ਅੰਤਿਮ ਵਿਦਾਈ ਦੇਣ ਪਹੁੰਚੇ ਨੇ ਆਪਣੇ ਜੱਦੀ ਪਿੰਡ। ਇਸ ਦੁਨੀਆ ਨੂੰ ਅਲਵਿਦਾ ਕਹਿ ਚੁੱਕੇ ਨੇ ਉਹਨਾਂ ਦੀ ਮਾਤਾ। ਉਹਨਾਂ ਦਾ ਦੇਹਾਂਤ ਬੀਤੇ ਦਿਨੀ ਚੰਡੀਗੜ੍ਹ ਦੇ ਇੱਕ ਨਿੱਜੀ ਹਸਪਤਾਲ ਦੇ ਵਿੱਚ ਇਲਾਜ ਦੌਰਾਨ ਹੋਇਆ ਸੀ ਤੇ ਅੱਜ ਖਾਨ ਸਾਹਿਬ ਆਪਣੀ ਮਾਂ ਨੂੰ ਅੰਤਿਮ ਵਿਦਾਇਗੀ ਦੇਣਗੇ। ਉਹਨਾਂ ਦਾ ਅੰਤਿਮ ਸੰਸਕਾਰ, ਸਪੁਰਦੇ ਖਾਕ ਦੀ ਰਸਮ ਜਿਹੜੀ ਹੈ, ਅੱਜ ਉਹਨਾਂ ਦੇ ਜੱਦੀ ਪਿੰਡ ਦੋਨਾ ਵਿਖੇ ਕੀਤਾ ਜਾਵੇਗਾ। ਉਮੀਦ ਹੈ ਕਿ ਉੱਥੇ ਦੇਖ ਸਕਦੇ ਹੋ ਕਿ ਲੋਕ ਹਲੇ ਤੱਕ ਪਹੁੰਚ ਚੁੱਕੇ ਨੇ ਤੇ ਹੋਰ ਵੀ ਜਿਹੜੀ ਹੈ ਕਲਾਕਾਰਾਂ ਦੀ ਇੰਡਸਟਰੀ ਤੋਂ ਲੋਕ ਉੱਥੇ ਪਹੁੰਚਣਗੇ, ਕਿਉਂਕਿ ਦੁੱਖ ਦੀ ਘੜੀ ਦੇ ਵਿੱਚ ਅਕਸਰ ਵੱਡੇ ਵੱਡੇ ਕਲਾਕਾਰ ਪਹੁੰਚਦੇ ਨੇ। ਦੱਸਦੇ ਕਿ ਵਿਦੇਸ਼ੋਂ ਸ਼ੋਅ ਛੱਡ ਕੇ ਉਹ ਖਾਨ ਸਾਹਿਬ ਪਰਤੇ ਨੇ। ਜਾਣਕਾਰੀ ਮੁਤਾਬਕ ਗਾਇਕ ਦੀ ਮਾਂ ਸਲਮਾ ਪਰਵੀਨ ਲੰਮੇ ਸਮੇਂ ਤੋਂ ਬਿਮਾਰ ਚੱਲ ਰਹੇ ਸਨ ਤੇ ਡਾਕਟਰਾਂ ਦੀ ਦੇਖਰੇਖ ਹੇਠ ਉਹਨਾਂ ਦਾ ਇਲਾਜ ਚੱਲ ਰਿਹਾ ਸੀ। ਲਗਾਤਾਰ ਇਲਾਜ ਦੇ ਬਾਵਜੂਦ ਉਹਨਾਂ ਦੀ ਸਿਹਤ ਵਿੱਚ ਸੁਧਾਰ ਨਹੀਂ ਹੋਇਆ ਤੇ ਉਹਨਾਂ ਨੇ ਵੀਰਵਾਰ ਨੂੰ ਆਖਰੀ ਸਾਹ ਲਏ। ਮਾਂ ਦੇ ਦੇਹਾਂਤ ਸਮੇਂ ਖਾਨ ਸਾਹਿਬ ਕੈਨੇਡਾ ਦੇ ਸਰੀ ਵਿੱਚ ਇੱਕ ਸ਼ੋਅ ਲਈ ਮੌਜੂਦ ਸਨ ਤੇ ਖਬਰ ਮਿਲਦੇ ਹੀ ਉਹਨਾਂ ਨੇ ਤੁਰੰਤ ਆਪਣਾ ਪ੍ਰੋਗਰਾਮ ਰੱਦ ਕੀਤਾ ਤੇ ਪੰਜਾਬ ਲਈ ਵਾਪਸੀ ਕੀਤੀ। ਉਹ ਸ਼ੁੱਕਰਵਾਰ ਦੇਰ ਰਾਤ ਦਿੱਲੀ ਹਵਾਈ ਅੱਡੇ ਤੇ ਪਹੁੰਚੇ ਅਤੇ ਉੱਥੋਂ ਸਿੱਧੇ ਕਪੂਰਥਲਾ ਜ਼ਿਲ੍ਹੇ ਦੇ ਵਿੱਚ ਸਥਿਤ ਆਪਣੇ ਪਿੰਡ ਭੰਗਲ ਦੋਨਾ ਵਿੱਚ ਪਹੁੰਚੇ ਹੋਏ ਨੇ ਤੇ ਤਸਵੀਰਾਂ ਦੇਖ ਸਕਦੇ ਹੋ ਕਿੰਜ ਅ, ਆਪਣੀ ਅ, ਮਾਤਾ ਦੇ ਸ਼ਵ ਉੱਪਰ ਫੁੱਲ ਚੜਾ ਰਹੇ ਨੇ। ਅੰਤਿਮ ਵਿਦਾਇਗੀ ਦੇਣ ਦੀ ਰਸਮ ਜਿਹੜੀ ਹੈ ਥੋੜ੍ਹੀ ਹੀ ਦੇਰ ਦੇ ਵਿੱਚ ਪੂਰੀ ਹੋਵੇਗੀ, ਸਪੁਰਦੇ ਖਾਕ ਕੀਤਾ ਜਾਵੇਗਾ। ਇੱਕ ਪੁੱਤ ਲਈ ਇਹ ਬੇਹੱਦ ਹੀ ਦੁਖਦਾਈ ਸਮਾਂ ਹੁੰਦਾ ਹੈ ਪੂਰੀ ਦੁਨੀਆ ਦੇ ਲਈ ਕਿ ਜਦੋਂ ਉਸ ਦੀ ਮਾਂ ਅ, ਬਿਨਾਂ ਕੁਝ ਬੋਲੇ ਇਸ ਦੁਨੀਆ ਨੂੰ ਛੱਡ ਕੇ ਚਲੀ ਜਾਵੇ ਤੇ ਉਸ ਦਾ ਪੁੱਤ ਉਸ ਦੇ ਕੋਲ ਨਾ ਹੋਵੇ ਤੇ ਜਦੋਂ ਉਹ ਪਾਸ ਆਵੇ ਤਾਂ ਉਹ ਕੁਝ ਬੋਲ ਨਾ ਸਕੇ। ਇਹ ਬੇਹੱਦ ਭਾਵੁਕ ਕਰ ਦੇਣ ਵਾਲਾ ਪਲ ਹੈ ਗਾਇਕ ਖਾਨ ਸਾਹਿਬ ਲਈ।